ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਦੋ ਵਹਿੜਾਂ ਆ। ਸਭ ਤੋਂ ਪਹਿਲਾਂ ਕ੍ਰੋਸ ਵਹਿੜ ਆ ਸੂਣ ਵਾਲੀ ਤੇ ਇੱਕ ਦੂਜੇ ਸੂਏ, ਇੱਕ 2 ਨੰਬਰ ਤੇ ਜਰਸੀ ਕ੍ਰੋਸ ਤਾਜੀ ਸੂਈ। ਦਿੰਨੇ ਇਹਨਾਂ ਦੋਨਾਂ ਬਾਰੇ ਡਿਟੇਲ, ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਦੋਸਤੋ, ਆ ਪਹਿਲੇ ਨੰਬਰ ਤੇ ਵਹਿੜ ਆ, ਇਹ ਦੂਜਾ ਸੂਆ ਸੂਣ ਵਾਲੀ ਆ, ਹਜੇ ਤਕਰੀਬਨ ਹਫ਼ਤੇ ਦੀ ਕੱਚੀ ਆ। ਤੇ ਤੁਸੀਂ ਬਾਡੀ ਬਣਤਰ ਦੇਖ ਸਕਦੇ ਦੋਸਤੋ, ਫੁੱਲ ਰਾਜੀ ਪਲੀ ਆ, ਫੁੱਲ ਪੂਰੀ ਗੁੰਦਮੀ ਪਈ ਆ ਵਹਿੜ ਦੋਸਤੋ, ਤੁਸੀਂ ਦੇਖ ਸਕਦੇ ਆ। ਬਾਕੀ ਥਣ ਲੇਵੇ ਦੀ ਪੂਰੀ ਸਾਫ਼ ਆ, ਹਜੇ ਇੱਕ ਹਫ਼ਤਾ ਰਹਿੰਦਾ ਇਹਦਾ ਸੂਣ ਚ। ਆ ਤੁਸੀਂ ਬਾਡੀ ਵੇਟ ਦੇਖ ਸਕਦੇ ਹੋ, ਪੂਰੀ ਸੀਲ ਠੰਡੀ ਵਹਿੜ ਹੈਗੀ, ਬਹੁਤ ਵਧੀਆ। ਇਹਨੇ ਪਹਿਲੇ ਸੂਏ 20-21 ਲੀਟਰ ਦੁੱਧ ਪਾਇਆ, ਐਤਕੀ 23-24 ਲੀਟਰ ਦੁੱਧ ਪਾ ਦੂ। ਸੀਲ ਠੰਡੀ ਇੰਨੀ ਆ ਵੀ ਨਿਆਣਾ ਪਾਉਣ ਦੀ ਵੀ ਨਹੀਂ ਲੋੜ। ਆ ਤੁਸੀਂ ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਾਕੀ ਵਲ ਢਿੱਲਾਂ ਕਾਫੀ ਪਈਆਂ। ਗਰਮੀ ਗਰਮੀ ਨੇ ਪੂਰਾ ਵਧੀਆ ਦੇਖ ਸਕਦੇ ਦੋਸਤੋ, ਵਧੀਆ ਦੁੱਧ ਇਹਨੇ ਪਿਆਉਣਾਗਾ। ਬਾਕੀ ਸੀਲ ਠੰਡੀ ਹੈਗੀ ਤੇ ਰੇਟ ਵੀ ਇਹਦਾ ਫੋਨ ਤੇ ਹੋਊਗਾ, ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈਗਾ। ਤੇ ਜਿਹੜੀ ਦੋਸਤੋ 2 ਨੰਬਰ ਤੇ ਵਹਿੜ ਆ ਜਰਸੀ ਕ੍ਰਾਸ, ਇਹ ਦੋਸਤੋ ਤੀਜਾ ਸੂਆ ਸੂਈ ਆ, ਹਫ਼ਤੇ ਦੀ ਸੂਈ ਆ। ਇਸ ਟਾਈਮ ਅੱਜ ਇਹਦੇ ਥੱਲੇ 15 ਤੋਂ 16 ਲੀਟਰ ਦੁੱਧ ਤਿਆਰ ਆ ਮਿਣਤੀ ਵਾਲਾ। 15 ਲੀਟਰ ਮਿਣ ਕੇ ਆਪਣੇ ਘਰੋਂ ਕੋਈ ਵੀ ਵੀਰ ਲੈ ਸਕਦਾ, 15 ਲੀਟਰ ਮੰਨ ਕੇ। ਆ ਸੁਬਾਹ ਵੀਡੀਓ ਬਣਾ ਰਹੇ ਆਂਗੇ ਤੇ ਉਸ ਹਿਸਾਬ ਨਾਲ ਲੇਵੇ ਦਾ ਅੰਦਾਜ਼ਾ ਤੁਸੀਂ ਲਾਇਓ ਜੇ। ਫੁੱਲ ਵੱਡੇ ਕੱਦ ਦੀ ਆ ਦੋਸਤੋ, ਕੋਈ ਛੋਟੀ ਜਰਸੀ ਨਾ ਸਮਝੇ ਇਹਨੂੰ, ਚੰਗੇ ਕੱਦ ਦੀ ਆ ਤੇ ਬਸ ਲਿੱਸੀ ਜ਼ਰੂਰ ਹੈਗੀ, ਇਸੇ ਕਰਕੇ ਇਹਦਾ ਭਾਅ ਵੀ ਬਿਲਕੁਲ ਜਾਇਜ਼ ਹੋਊਗਾ ਦੋਸਤੋ ਉਸ ਹਿਸਾਬ ਨਾਲ। ਤੇ ਬਾਕੀ ਆ ਥਣ ਥੁਣਾਂ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ, ਪੂਰੇ ਵਧੀਆ ਚੰਗੇ ਥਣ ਆਗੇ ਦੋਸਤੋ। ਬਾਕੀ ਸੀਲ ਠੰਡੀ ਪੂਰੀ ਆ। ਇੱਕ ਹਫ਼ਤੇ ਦੀ ਸੂਈ ਆ, 15 ਤੋਂ 16 ਲੀਟਰ ਦੁੱਧ ਹੁਣ ਤਿਆਰ ਆ। 15 ਲੀਟਰ ਮੰਨ ਕੇ ਕੋਈ ਵੀ ਬੰਦਾ ਸੌਦਾ ਕਰ ਸਕਦਾਗਾ, ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚੁਆਈ ਕਰ ਸਕਦਾ। ਬਾਕੀ ਮਗਰ ਵੱਛੀ ਆ ਦੋਸਤੋ, ਜਰਸੀ ਵੱਛੀ ਹੈਗੀ ਬਹੁਤ ਸੋਹਣੀ। ਆ ਤੁਸੀਂ ਦੇਖ ਸਕਦੇ ਹੋ, ਸੀਲ ਠੰਡੀ ਪੂਰੀ ਹੈ ਵੀ, ਜਿਵੇਂ ਮਰਜ਼ੀ ਕੋਈ ਬੰਦਾ ਚੋ ਲੇ, ਬੁੜੀ ਚੋ ਲੇ, ਕੋਈ ਦਿੱਕਤ ਨਹੀਂ ਗੀ। ਤੇ ਰੇਟ ਵੀ ਇਹਦਾ ਦੋਸਤੋ ਨਿੱਕਾ ਜਿਹਾ ਹੀ ਹੋਊਗਾ ਉਸ ਹਿਸਾਬ ਨਾਲ। ਆ ਤੁਸੀਂ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ, ਪੂਰਾ ਵੱਡਾ ਕੱਦ ਕਾਠ ਆ ਦੋਸਤੋ। ਮਗਰ ਆ ਦੋਸਤੋ ਵੱਛੀ ਹੈਗੀ, ਸੋਹਣੀ ਵੱਛੀ ਆ। ਬਾਕੀ ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ੍ਰੀ ਮੁਕਤਸਰ ਸਾਹਿਬ ਪੈਂਦਾ, ਤਹਿਸੀਲ ਗਿੱਦੜਬਾਹਾ। ਬਾਕੀ ਹੋਰ ਕਿਸੇ ਵੀ ਜਾਣਕਾਰੀ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਆਪਣੇ ਕੋਲੇ ਡੇਲੀ ਨਵੇਂ ਨਵੇਂ ਜਾਨਵਰ ਆਉਂਦੇ ਰਹਿੰਦੇ ਆ, ਗਾਵਾਂ, ਤੁਸੀਂ ਕਾਲ ਲਾ ਕੇ ਪੁੱਛ ਸਕਦੇ ਹੋ। ਬਾਕੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਦੋਸਤਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।